ਹਾਂਜੀ ਬੱਚਿਓ, ਕਿੱਦਾਂ ਹੋ ਬੇਟਾ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਕਰਾਂਗੇ ਮਿਸ਼ਨ ਸਮਰੱਥ ਇੱਕ ਕਦਮ ਪਰਿਪੱਕਤਾ ਵੱਲ ਗਣਿਤ ਵਰਕਸ਼ੀਟ ਜਿਹੜੀ 21 ਤੇ 22 ਕਰਾਂਗੇ ਅਸੀਂ ਛੇਵੀਂ ਤੋਂ ਅੱਠਵੀਂ ਕਲਾਸ 2025-26 ਦੀ। ਠੀਕ ਹੈ, ਸ਼ੁਰੂ ਕਰਦੇ ਬੇਟਾ ਵਰਕਸ਼ੀਟ ਨੰਬਰ 21, ਮਿਸ਼ਰਤ ਸੰਕ੍ਰਿਆਵਾਂ। ਠੀਕ ਹੈ, ਨੰਬਰ 1, ਚਿੰਨ੍ਹਾਂ ਨੂੰ ਸਮਝ ਕੇ ਖਾਲੀ ਬਕਸੇ ਭਰੋ। 16 ਗੁਣਾ 7 ਬਰਾਬਰ ਹੈ ਜੀ ਬੇਟਾ, ਜਦੋਂ 16 ਨੂੰ 7 ਨਾਲ ਗੁਣਾ ਕਰਾਂਗੇ, ਮਲਟੀਪਲਾਈ ਕਰਾਂਗੇ ਤਾਂ 112 ਉੱਤਰ ਆ ਜਾਊਗਾ। 28 ਨੂੰ 9 ਨਾਲ ਗੁਣਾ ਕਰਨ ਤੇ 252 ਉੱਤਰ ਆ ਜੂ। 63 ਨੂੰ ਜਦੋਂ 7 ਤੇ ਡਿਵਾਈਡ ਕਰਾਂਗੇ ਤਾਂ 9 ਉੱਤਰ ਆ ਜਾਊਗਾ। 64 ਨੂੰ 8 ਨਾਲ ਡਿਵਾਈਡ ਕਰਨ ਤੇ 8 ਉੱਤਰ ਆ ਜਾਊਗਾ। ਅੱਗੇ ਹੈ ਬੇਟਾ ਪੰਜਵਾਂ ਪ੍ਰਸ਼ਨ, 49 ਨੂੰ 7 ਨਾਲ ਡਿਵਾਈਡ ਕਰਾਂਗੇ ਤਾਂ 7 ਆਨਸਰ ਆ ਜੂ। ਛੇਵਾਂ, 10 ਨੂੰ 5 ਨਾਲ ਡਿਵਾਈਡ ਕਰਨ ਤੇ 2 ਉੱਤਰ ਆ ਜੂਗਾ। ਸੱਤਵਾਂ, 36 ਨੂੰ 5 6 ਨਾਲ ਗੁਣਾ ਕਰਨ ਤੇ 216 ਉੱਤਰ ਆ ਜੂ। 25 ਨੂੰ 4 ਨਾਲ ਗੁਣਾ ਕਰਨ ਤੇ 100 ਉੱਤਰ ਆਊਗਾ। ਪ੍ਰਸ਼ਨ ਨੰਬਰ 2 ਬੇਟਾ, ਤ੍ਰਿਭੁਜ ਦੇ ਸਾਰੇ ਕੋਣਾਂ ਦਾ ਜੋੜ 180 ਡਿਗਰੀ ਹੁੰਦਾ ਹੈ। ਜੇਕਰ ਕਿਸੇ ਤ੍ਰਿਭੁਜ ਦੇ ਦੋ ਕੋਣਾਂ ਦਾ ਮਾਪ 30 ਡਿਗਰੀ ਅਤੇ 65 ਡਿਗਰੀ ਹੈ ਤਾਂ ਤੀਜੇ ਕੋਣ ਦਾ ਮਾਪ ਪਤਾ ਕਰਨਾ ਹੈ। ਬੇਟਾ ਦੋ ਜਿਹੜਾ ਇਹਦੇ ਤ੍ਰਿਭੁਜ ਦੇ ਸਾਰੇ ਕੋਣਾਂ ਦਾ ਜੋੜ ਦਿੱਤਾ ਸਾਡੇ ਕੋਲੇ 180 ਡਿਗਰੀ ਹੁੰਦਾ। ਕਹਿੰਦਾ ਦੋ ਕੋਣਾਂ ਦਾ ਮਾਪ ਕਿੰਨਾ ਹੈ? 30 ਡਿਗਰੀ ਦਿੱਤਾ ਹੈ ਅਤੇ 65 ਡਿਗਰੀ ਹੈ। ਠੀਕ ਹੈ, ਤੀਜੇ ਕੋਣ ਦਾ ਮਾਪ ਅਸੀਂ ਪਤਾ ਕਰਨਾ ਹੈ। ਸ਼ੁਰੂ ਕਰਦੇ ਹਾਂ। ਕੋਣ A ਜੋੜ ਕੋਣ B ਜੋੜ ਕੋਣ C, ਤਿੰਨ ਕੋਣਾਂ ਦਾ। ਠੀਕ ਹੈ, ਤੀਜੇ ਕੋਣ ਦਾ ਪਤਾ ਕਰਨਾ, A B C ਅਸੀਂ ਲੈ ਲੈਣੇ ਆ, ਬਰਾਬਰ ਕਾਹਦੇ ਆ? ਤਿੰਨੇ ਕੋਣਾਂ ਦਾ ਜੋੜ 180 ਡਿਗਰੀ ਦੇ। ਅੱਗੇ ਕਿੰਨਾ ਦੇਖੋ, ਆਪਾਂ ਨੂੰ ਉਹਨਾਂ ਨੇ ਤੇ ਦੋ ਕੋਣਾਂ ਦਾ ਜੋੜ ਦਿੱਤਾਗਾ 30 ਡਿਗਰੀ ਔਰ 65 ਡਿਗਰੀ। ਠੀਕ ਹੈ, 30 ਡਿਗਰੀ ਜੋੜ 65 ਡਿਗਰੀ ਜੋੜ ਕੋਣ C ਅਸੀਂ ਪਤਾ ਕਰਨਾ ਹੈ, ਬਰਾਬਰ ਹੈ ਬੇਟਾ 180 ਦੇ। 95 ਡਿਗਰੀ ਜੋੜ, ਦੇਖੋ ਦੋਨਾਂ ਦਾ ਪਲੱਸ ਕੀਤਾ, 30 ਔਰ 65 ਦਾ 95 ਹੋ ਗਿਆ। 95 ਡਿਗਰੀ ਜੋੜ ਕੋਣ C ਬਰਾਬਰ ਹੈ 180 ਡਿਗਰੀ। ਕੋਣ C ਬਰਾਬਰ ਹੈ 180 ਡਿਗਰੀ। ਘਟਾਓ ਕਰਨਾ ਬੇਟਾ ਇਹਦੇ ਵਿੱਚੋਂ ਇਹਨੂੰ ਤੁਸੀਂ 180 ਦੇ ਵਿੱਚੋਂ ਦੋ ਕੋਣਾਂ ਦੇ ਜੋੜ ਨੂੰ ਕਰਕੇ ਘਟਾਓ ਕਰਕੇ ਕਿੰਨਾ ਆ ਗਿਆ ਸਾਡੇ ਕੋਲੇ? 85 ਡਿਗਰੀ। ਤਾਂ ਕੋਣ C ਹੈ ਜਿਹੜਾ ਸਾਡੇ ਕੋਲੇ 85 ਡਿਗਰੀ, ਇਹਦਾ ਉੱਤਰ ਆ ਗਿਆ। ਅਗਲਾ ਪ੍ਰਸ਼ਨ ਹੈ ਬੇਟਾ ਤੀਸਰਾ, ਰਜਿੰਦਰ ਨੇ ਇੱਕ ਕਮੀਜ਼ ਅਤੇ ਇੱਕ ਬੂਟਾਂ ਦਾ ਜੋੜਾ ਖਰੀਦਿਆ। ਕਮੀਜ਼ ਦੀ ਕੀਮਤ 350 ਰੁਪਏ ਅਤੇ ਬੂਟਾਂ ਦੇ ਜੋੜੇ ਦੀ ਕੀਮਤ 625 ਰੁਪਏ ਹੈ। ਜੇਕਰ ਉਸ ਕੋਲ 1200 ਰੁਪਏ ਸਨ ਤਾਂ ਖਰਚ ਕਰਨ ਉਪਰੰਤ ਉਸ ਕੋਲ ਕਿੰਨੇ ਪੈਸੇ ਬਚੇ?
Rajinder bought a shirt for rupees 350 and one pair of shoes for rupees 625. If she had rupees 1200, now how much money is left with her? ਠੀਕ ਹੈ, ਉਸ ਕੋਲ ਕਿੰਨੇ ਬਚੇ? ਦੇਖੋ ਬੇਟਾ, ਕਮੀਜ਼ ਦੀ ਕੀਮਤ ਪਹਿਲਾਂ ਤੁਸੀਂ ਕੀ ਲਿਖਣਾ ਇੱਥੇ? ਕਮੀਜ਼ ਦੀ ਕੀਮਤ ਕਿੰਨੀ ਹੈ ਸਾਡੇ ਕੋਲ ਇਹਦੇ ਵਿੱਚ ਦਿੱਤੀ ਹੈ? ਕਮੀਜ਼ ਦੀ ਕੀਮਤ ਹੈ 350 ਰੁਪਏ। ਅੱਗੇ ਬੂਟਾਂ ਦੀ ਕੀਮਤ ਲਿਖਣੀ ਹੈ। ਬੂਟਾਂ ਦੀ ਕੀਮਤ ਕਿੰਨੀ ਦਿੱਤੀ ਹੈ? 625 ਰੁਪਏ। ਤਾਂ ਇਹਨਾਂ ਨੂੰ ਦੋਨਾਂ ਕੀਮਤਾਂ ਨੂੰ ਆਪਸ 'ਚ ਪਲੱਸ ਕਰਨਾ ਹੈ, ਤਾਂ ਜਿਹੜਾ ਸਾਡੇ ਕੋਲ ਜੋੜ ਆ ਗਿਆ 975 ਰੁਪਏ ਆਜੂ ਦੋਨਾਂ ਦੀ ਕੀਮਤ। ਅੱਗੇ ਕੁੱਲ ਰੁਪਏ ਕਿੰਨੇ ਦਿੱਤੇ ਸੀਗੇ? ਕਹਿੰਦਾ ਜੇਕਰ ਉਸ ਕੋਲ 1200 ਰੁਪਏ ਸਨ ਤਾਂ ਖਰਚ ਕਰਨ ਉਪਰੰਤ ਕਿੰਨੇ ਪੈਸੇ ਬਚੇ? ਦੇਖੋ, ਟੋਟਲ ਕਿੰਨੇ ਸੀ? 1250 ਰੁਪਏ। ਟੋਟਲ ਲਿਖ ਕੇ ਤੁਸੀਂ ਕੁੱਲ ਰੁਪਏ 1200 ਰੁਪਏ ਲਿਖ ਕੇ ਖਰਚ ਕਿੰਨੇ ਕੀਤੇ ਨੇ? 975। ਦੋਨਾਂ ਦਾ ਟੋਟਲ ਕਰਕੇ 975 ਹੋ ਗਿਆ। ਤਾਂ ਇਹਦੇ ਵਿੱਚੋਂ ਘਟਾਵਾਂਗੇ ਅਸੀਂ, ਘਟਾ ਕੇ ਜਿਹੜੇ ਬਚ ਗਏ ਉਹ ਉਹਦੇ ਕੋਲੇ ਬਚ ਗਏ, ਠੀਕ ਹੈ, ਬਾਕੀ ਬਚੇ ਨੇ। ਕੁੱਲ ਰੁਪਏ 1200, ਖਰਚ ਕੀਤੇ ਨੇ 975। ਇਹਨਾਂ ਨੂੰ ਜਦੋਂ ਅਸੀਂ ਆਪਸ 'ਚ ਘਟਾਓ ਕਰ ਦਾਂਗੇ ਤਾਂ 225 ਰੁਪਏ ਉਹਦੇ ਕੋਲੇ ਬਚ ਜਾਣਗੇ। ਮਤਲਬ ਰਜਿੰਦਰ ਨੇ ਕਮੀਜ਼ ਖਰੀਦੀ ਸੀ, ਇੱਕ ਬੂਟਾਂ ਦਾ ਜੋੜਾ ਖਰੀਦਿਆ ਸੀ, ਤਾਂ ਉਹਦੇ ਵਿੱਚੋਂ ਜਿਹੜਾ ਖਰਚ ਹੋਏ ਸੀ 350 ਰੁਪਏ ਤੇ 625 ਹੋਏ ਸੀ, ਦੋਨਾਂ ਦਾ ਪਲੱਸ ਕੀਤਾ, ਫਿਰ 1200 ਟੋਟਲ ਸੀ। 1200 ਦੇ ਵਿੱਚ ਜਿਹੜਾ ਟੋਟਲ ਹੋਇਆ ਸੀ ਉਹ ਉਹਦੇ ਵਿੱਚੋਂ ਘਟਾ ਦਿੱਤਾ ਗਿਆ, ਜਿਹੜੇ ਬਚੇ ਆ ਉਹ ਉਹਦੇ ਕੋਲ ਖਰਚ ਕਰਨ ਦੇ ਉਪਰੰਤ ਕੋਲ ਬਚ ਗਏ, ਠੀਕ ਹੈ। ਅੱਗੇ ਚੱਲਦੇ ਹਾਂ ਬੇਟਾ, ਪ੍ਰਸ਼ਨ ਨੰਬਰ 4, ਹੇਠਾਂ ਦਿੱਤੀਆਂ ਸੰਖਿਆਵਾਂ ਦੇ ਪੈਟਰਨ ਨੂੰ ਸਮਝ ਕੇ ਖਾਲੀ ਥਾਵਾਂ ਭਰੋ। ਇਹ ਬੇਟਾ ਪੈਟਰਨ ਦਿੱਤਾ ਤੁਹਾਨੂੰ 4, 8, 16। ਦੇਖੋ, 2 2 ਦੇ 4 ਦੂਣੀ 8 ਹੁੰਦਾ, 8 ਦੂਣੀ 16 ਹੁੰਦਾ ਨਾ, 16 ਦੂਣੀ 32 ਹੁੰਦਾ, 32 ਦੂਣਾ 64। 2 ਨਾਲ ਡਿਵਾਈਡ ਕਰਦੇ ਜਾਣਾ। ਅੱਗੇ ਇਹ ਪੈਟਰਨ ਬਣਾਇਆਗਾ, 4 ਦੂਣੀ 8 ਹੋ ਗਿਆ, 8 ਦੂਣੀ 16, 16 ਦੂਣੀ 32, 32 ਦੂਣਾ 64 ਤੇ 64 ਦੂਣਾ 128, ਠੀਕ ਹੈ। ਇਹ ਖਾਲੀ ਥਾਂ ਐਵੇਂ ਭਰਨੀ ਹੈ ਤੁਸੀਂ। ਅੱਗੇ 10, 20, 30, 40, 50, 60। ਪੈਟਰਨ ਨੂੰ ਬੇਟਾ ਪਹਿਲਾਂ ਜਿਹੜਾ ਦਿੱਤਾ ਹੁੰਦਾ ਉਹਨੂੰ ਸਮਝਣਾ ਤੁਸੀਂ। 12 ਦਾ ਪਹਾੜਾ ਦਿੱਤਾ ਇੱਥੇ ਤੁਹਾਨੂੰ, ਟੇਬਲ ਦਿੱਤਾ 12 ਦਾ। 12 ਏਕਮ 12, 12 ਦੂਣੀ 24, 12 ਤੀਆ 36। ਦੇਖੋ, ਕੋਸ਼ਿਸ਼ ਕਰਨੀ ਹੈ ਪਹਿਲਾਂ ਪੈਟਰਨ ਨੂੰ ਸਮਝਣਾ, ਫਿਰ ਅੱਗੇ ਆਨਸਰ ਫਿਲ ਕਰਨਾ। ਫਿਰ ਦੇਖੋ 48 ਹੈ, 12 ਚੌਕ 48, 12 5 60, 12 ਛਿੱਕੇ 72। ਅੱਗੇ 160, 80, 40, 20 ਤੇ 10, ਠੀਕ ਹੈ, 5। ਇਸ ਤਰੀਕੇ ਨਾਲ ਇਹਦੇ ਵਿੱਚੋਂ ਘਟਾਉਂਦੇ ਜਾਣਾ ਹੈ। ਅੱਗੇ ਚੱਲਦੇ ਹਾਂ, ਪੰਜਵਾਂ ਪ੍ਰਸ਼ਨ ਹੈ। ਕਹਿੰਦਾ ਮਾਨਿਆ ਕੋਲ ਸੇਬਾਂ ਦੀਆਂ 4 ਟੋਕਰੀਆਂ ਹਨ, ਹਰੇਕ ਟੋਕਰੀ ਵਿੱਚ 30 ਸੇਬ ਹਨ। ਉਹ ਦਰਖਤ ਤੋਂ 25 ਸੇਬ ਹੋਰ ਤੋੜ ਲੈਂਦੀ ਹੈ। ਹੁਣ ਉਸ ਕੋਲ ਕਿੰਨੇ ਸੇਬ ਹਨ?
ਤਾਂ ਬੇਟਾ ਇਹ ਤੁਸੀਂ ਕਹਿੰਦਾ Manya has 4 baskets of apples, each basket containing 30 apples. She picks 25 more apples from a tree. How many apples does she have? ਠੀਕ ਹੈ, ਅੱਗੇ ਇਹਦੇ ਵਿੱਚ ਦੇਖੋ, ਮਾਨਿਆ ਕੋਲ ਕਹਿੰਦਾ ਸੇਬਾਂ ਦੀਆਂ ਚਾਰ ਟੋਕਰੀਆਂ ਨੇ। ਟੋਕਰੀਆਂ ਕਿੰਨੀਆਂ ਨੇ ਟੋਟਲ? ਚਾਰ ਨੇ। ਹਰੇਕ ਟੋਕਰੀ ਵਿੱਚ 30 ਸੇਬ ਨੇ। ਤਾਂ ਪਹਿਲਾਂ ਆਪਾਂ ਹਰੇਕ ਟੋਕਰੀ, ਮਤਲਬ ਇੱਕ ਟੋਕਰੀ ਵਿੱਚ ਦੱਸਣਾ, ਇੱਕ ਟੋਕਰੀ ਵਿੱਚ ਸੇਬ ਕਿੰਨੇ ਨੇ? 30 ਨੇਗੇ। ਉਹਨਾਂ ਨੇ ਕਿਹਾ ਹਰੇਕ ਟੋਕਰੀ ਦੇ ਵਿੱਚ 30 ਨੇ, ਪਰ ਟੋਕਰੀਆਂ ਕਿੰਨੀਆਂ ਨੇ? 4। ਤਾਂ ਆਪਾਂ ਇੱਕ ਟੋਕਰੀ ਦੇ ਵਿੱਚ ਕਿੰਨੇ ਦਿੱਤੇ ਨੇ ਉਹਨਾਂ ਨੇ? 30 ਸੇਬ ਦਿੱਤੇ ਨੇ। ਤਾਂ 30 ਨੂੰ ਚਾਰ ਟੋਕਰੀਆਂ ਦੇ ਵਿੱਚ 4 ਨਾਲ ਆਪਾਂ ਮਲਟੀਪਲਾਈ ਕਰਾਂਗੇ ਤਾਂ 120 ਉੱਤਰ ਆ ਜਾਊਗਾ। ਦਰਖਤ ਤੋਂ ਤੋੜੇ, ਕਹਿੰਦਾ ਉਹ ਦਰਖਤ ਤੋਂ 25 ਸੇਬ ਹੋਰ ਤੋੜਦੀ ਹੈ, 25 ਸੇਬ ਹੋਰ ਤੋੜਦੀ ਹੈ। ਦੇਖੋ ਤੁਸੀਂ ਦੇਖੋ, ਚਾਰ ਟੋਕਰੀਆਂ ਨੇ ਪਹਿਲਾਂ ਜੋੜ ਆ ਗਿਆ, 120 ਸੇਬ ਹੋ ਗਏ ਟੋਟਲ। ਤਾਂ 25 ਹੋਰ ਤੋੜਦੀ ਹੈ ਤਾਂ ਮਤਲਬ ਹੋਰ ਤੋੜਦੀ ਹੈ ਤਾਂ ਮਤਲਬ ਪਲੱਸ ਕਰਨਾ ਗਾ। ਕੁੱਲ ਸੇਬ ਕਿੰਨੇ ਸੀ? 120 ਸੀ। ਤਾਂ 25 ਹੋਰ ਤੋੜੇ ਆ ਤੇ ਇਹਨਾਂ ਨੂੰ ਜੋੜ ਕਰਕੇ 145 ਸੇਬ ਇਹਦਾ ਉੱਤਰ ਆ ਜਾਊਗਾ। ਅੱਗੇ ਪ੍ਰਸ਼ਨ ਨੰਬਰ 6, ਇੱਕ ਮਾਲੀ ਨੇ ਪੰਜ ਕਤਾਰਾਂ ਵਿੱਚ ਫੁੱਲ ਲਗਾਏ। ਹਰੇਕ ਕਤਾਰ ਵਿੱਚ ਫੁੱਲਾਂ ਦੀ ਗਿਣਤੀ 18 ਹੈ। ਤੂਫਾਨ ਆਉਣ ਨਾਲ 22 ਫੁੱਲ ਟੁੱਟ ਗਏ, ਤਾਂ ਬਾਕੀ ਬਚੇ ਫੁੱਲਾਂ ਦੀ ਗਿਣਤੀ ਦੱਸੋ। 18 ਗੁਣਾ 5। ਇੱਕ ਮਾਲੀ ਨੇ ਕਿੰਨੇ ਕਤਾਰਾਂ ਵਿੱਚ? ਪੰਜ ਕਤਾਰਾਂ ਵਿੱਚ ਪੰਜ ਨੇਗੇ, ਤਾਂ ਕਿੰਨੇ ਫੁੱਲਾਂ ਦੀ ਗਿਣਤੀ ਕਿੰਨੀ ਸੀ? 18। 18 ਨੂੰ 5 ਦੇ ਨਾਲ ਮਲਟੀਪਲਾਈ ਕੀਤਾ ਤਾਂ 90 ਆ ਗਿਆ। ਠੀਕ ਹੈ, ਤੂਫਾਨ ਆਉਣ ਨਾਲ ਜਿਹੜਾ 22 ਫੁੱਲ ਉਹ ਟੁੱਟ ਗਏ ਆ। ਟੁੱਟ ਗਏ ਮਤਲਬ ਲੈਫਟ ਹੋ ਗਏ। ਠੀਕ ਹੈ, ਉਹਦੇ ਚੋਂ ਲੈਸ ਕਰਨੇ ਆਪਾਂ ਨੇ, ਘਟਾਉਣੇ ਆ। ਟੋਟਲ ਕਿੰਨੇ ਸੀ? ਤਾਂ ਉਹਦੇ ਵਿੱਚੋਂ 22 ਜਿਹੜੇ ਟੁੱਟ ਚੁੱਕੇ ਨੇ, ਤਾਂ 90 ਦੇ ਵਿੱਚੋਂ 22 ਘਟਾ ਕੇ 68 ਫੁੱਲ ਬਚ ਗਏ। ਅੱਗੇ ਬੇਟਾ ਵਰਕਸ਼ੀਟ 22 ਨੰਬਰ ਕਰਾਂਗੇ ਅਸੀਂ। ਪ੍ਰਸ਼ਨ ਨੰਬਰ 1, ਖਾਲੀ ਚੱਕਰਾਂ ਵਿੱਚ ਸਹੀ ਉੱਤਰ ਭਰਨੇ ਆ। ਦੇਖੋ, ਇੱਥੇ ਸਾਨੂੰ 10 ਦਿੱਤਾਗਾ, 10 ਦੇ ਵਿੱਚ ਉੱਪਰ ਹਿੰਟ ਦਿੱਤਾ ਹੋਇਆ ਬੇਟਾ, ਪਲੱਸ ਕਰਨੇ ਆ 6। 10 ਦੇ ਵਿੱਚ 6 ਪਲੱਸ ਕਰਾਂਗੇ ਤਾਂ 16 ਆ ਗਏ। ਹੁਣ 16 ਦੇ ਵਿੱਚੋਂ ਉੱਪਰ ਦਿੱਤਾ ਦੇਖੋ ਘਟਾਓ 8, ਤਾਂ 8 ਘਟਾਉਣੇ ਆ, 8 ਬਚ ਗਏ। ਉੱਪਰ ਦੇ ਪੈਟਰਨ ਦੇ ਮੁਤਾਬਕ ਚੱਲਣਾ। ਫਿਰ 8 ਨੂੰ ਉੱਪਰ ਮਲਟੀਪਲਾਈ ਦਿੱਤਾ 3, 3 ਨਾਲ ਮਲਟੀਪਲਾਈ ਕਰਕੇ 8 3 ਜ਼ਾ 24। ਫਿਰ 24 ਦੇ ਵਿੱਚ ਪਲੱਸ ਕਰਨਾ ਹੈ, ਉੱਪਰ 12 ਲਿਖਿਆ ਤਾਂ 12 ਪਲੱਸ ਕਰਨਾ ਹੈ, 36। 36 ਦੇ ਵਿੱਚ ਪਲੱਸ 9 ਕਰਨੇ ਤਾਂ 45। 45 ਦੇ ਵਿੱਚ ਮਾਈਨਸ 20 ਕਰਨੇ ਆ ਤਾਂ ਸਾਡੇ ਕੋਲ 25 ਆ ਗਿਆ। 25 ਦੇ ਵਿੱਚ ਪਲੱਸ 8 ਕਰਨਾ ਤਾਂ 32 ਆ ਗਿਆ। ਇਸ ਤਰੀਕੇ ਨਾਲ ਹੀ ਹੱਲ ਕਰਨਾ ਹੈ। ਪ੍ਰਸ਼ਨ ਨੰਬਰ 2, ਇੱਕ ਲਾਇਬ੍ਰੇਰੀ ਵਿੱਚ 450 ਕਿਤਾਬਾਂ ਹਨ। 45 ਕਿਤਾਬਾਂ ਜਾਰੀ ਕਰਨ ਉਪਰੰਤ ਲਾਇਬ੍ਰੇਰੀਅਨ ਬਾਕੀ ਬਚੀਆਂ ਕਿਤਾਬਾਂ ਨੂੰ 9 ਸੈਲਫਾਂ ਉੱਤੇ ਬਰਾਬਰ ਗਿਣਤੀ ਵਿੱਚ ਰੱਖਦੀ ਹੈ। ਉਸਨੇ ਹਰੇਕ ਸੈਲਫ 'ਤੇ ਕਿੰਨੀਆਂ ਕਿਤਾਬਾਂ ਰੱਖੀਆਂ? ਕੁੱਲ ਕਿਤਾਬਾਂ ਬੇਟਾ ਕਿੰਨੀਆਂ ਸੀ? 450। ਜਾਰੀ ਕਿੰਨੀਆਂ ਕੀਤੀਆਂ ਸੀਗੀਆਂ? 45। ਤਾਂ ਜਿਹੜਾ 450 ਦੇ ਵਿੱਚੋਂ 45 ਹੈ ਘਟਾਉਣੇ ਹੈ, ਘਟਾ ਕੇ ਸਾਡੇ ਕੋਲੇ ਬਚ ਗਿਆ 405। 405 ਨੂੰ ਕਹਿੰਦਾ ਬਾਕੀ ਬਚੀਆਂ ਕਿਤਾਬਾਂ ਨੂੰ 9 ਸੈਲਫਾਂ ਉੱਤੇ ਬਰਾਬਰ ਗਿਣਤੀ ਵਿੱਚ ਰੱਖਦੀ ਹੈ। ਜਦੋਂ ਆਪਾਂ 9 ਸੈਲਫਾਂ ਉੱਤੇ ਬਰਾਬਰ ਗਿਣਤੀ 'ਚ ਰੱਖਣੀਆਂ ਨੇ ਇਹ, ਤਾਂ ਉਹਨੂੰ ਉਹਦੇ ਨਾਲ ਡਿਵਾਈਡ ਕਰਨਾ। 405 ਕਿਤਾਬਾਂ ਬਚ ਗਈਆਂ ਤਾਂ ਉਹਨੂੰ ਉਹਦੇ ਨਾਲ 9 ਨਾਲ ਡਿਵਾਈਡ ਕਰਨਾ, ਭਾਗ ਕਰਨਾ। 9 405 ਨੂੰ 9 ਨਾਲ ਭਾਗ ਕਰਨ ਤੇ ਸਾਡੇ ਕੋਲ 45 ਜਿਹੜੀ ਕਿਤਾਬਾਂ ਦੀ ਗਿਣਤੀ ਆ ਗਈ, ਠੀਕ ਹੈ। ਅੱਗੇ ਦੇਖੋ ਪ੍ਰਸ਼ਨ ਨੰਬਰ 3, ਸਮਰ ਕੋਲ 600 ਸੇਬ ਹਨ। ਉਹ ਮਾਰਕੀਟ ਵਿੱਚ 150 ਸੇਬ, 150 ਸੇਬ ਵੇਚ ਦਿੰਦਾ ਹੈ ਅਤੇ ਬਾਕੀ ਬਚੇ ਸੇਬਾਂ ਨੂੰ 6 ਟੋਕਰੀਆਂ ਵਿੱਚ ਬਰਾਬਰ ਗਿਣਤੀ ਵਿੱਚ ਵੰਡਦਾ ਹੈ, ਠੀਕ ਹੈ। ਹਰੇਕ ਟੋਕਰੀ ਵਿੱਚ ਸੇਬਾਂ ਦੀ ਗਿਣਤੀ ਦੱਸੋ। ਸਮਰ ਕੋਲ ਕਿੰਨੇ ਸੇਬ ਨੇ? 600। ਉਹ ਮਾਰਕੀਟ ਵਿੱਚ 150 ਸੇਬ ਹੈ ਜਿਹੜੇ ਵੇਚ ਦਿੰਦਾ। ਜਾ ਚੁੱਕੇ ਨੇ 600 ਦੇ ਵਿੱਚੋਂ ਜਾ ਚੁੱਕੇ ਨੇ, ਤਾਂ ਮਤਲਬ ਘਟਾਓ ਕਰਨੀ ਹੈ। 600 ਘਟਾਓ 150, ਠੀਕ ਹੈ, 150 ਬਰਾਬਰ ਹੈ 450 ਸਾਡੇ ਕੋਲ ਬਚ ਗਏ। ਹੁਣ 450 ਜਿਹੜੇ ਬਚੇ ਆ ਬੇਟਾ, ਉਹ ਕਹਿੰਦਾ ਅਤੇ ਬਾਕੀ ਬਚੇ ਸੇਬਾਂ ਨੂੰ 6 ਟੋਕਰੀਆਂ ਵਿੱਚ ਬਰਾਬਰ ਵੰਡ ਕਰਨੀ ਹੈ। ਬਰਾਬਰ ਵੰਡ ਕਰਨ ਵਾਸਤੇ ਕੀ ਕਰਨਾ ਹੈ? ਡਿਵਾਈਡ ਕਰਨਾ ਹੈ, ਭਾਗ ਕਰਨਾ ਹੈ। 450 ਬਚ ਗਏ ਤਾਂ ਉਹਨੂੰ 6 ਨਾਲ 6 ਟੋਕਰੀਆਂ ਵਿੱਚ ਬਰਾਬਰ ਵੰਡਣ ਵਾਸਤੇ ਵੰਡ ਦੇਵਾਂਗੇ ਅਸੀਂ, ਭਾਗ ਕਰ ਦਾਂਗੇ, ਤਾਂ ਵੰਡ ਕੇ ਸਾਡੇ ਕੋਲ 75 ਸੇਬ ਹੈ ਜਿਹੜੇ ਇੱਕ ਟੋਕਰੀ ਦੇ ਵਿੱਚ ਆ ਜੂਗੀ ਗਿਣਤੀ, ਠੀਕ ਹੈ। ਅੱਗੇ ਬੇਟਾ ਪ੍ਰਸ਼ਨ ਨੰਬਰ 4, ਖਾਲੀ ਡੱਬਿਆਂ ਵਿੱਚ ਢੁਕਵੀਆਂ ਸੰਖਿਆਵਾਂ ਭਰੋ। 8 ਗੁਣਾ 1 ਜੋੜ 9, ਇਹ ਖਾਲੀ ਥਾਂ ਦਿੱਤੀ ਸੀ ਬੇਟਾ, 1 ਦੀ ਥਾਂ ਤੇ ਬਾਕਸ ਖਾਲੀ ਸੀਗਾ, ਠੀਕ ਹੈ। 8 ਗੁਣਾ ਡੈਸ਼ ਮਤਲਬ ਖਾਲੀ ਥਾਂ ਜੋੜ 9 ਬਰਾਬਰ ਹੈ 17। ਇਹਨਾਂ ਨੇ ਉੱਤਰ ਸਾਡੇ ਕੋਲ 17 ਦਿੱਤਾ ਸੀ। ਕਹਿੰਦਾ 8 ਨੂੰ ਇੱਥੇ ਜਿਹੜਾ ਜੋੜ ਕੀਤਾ 9 ਨਾਲ ਕੀਤਾ, ਉਸ ਤੋਂ ਪਹਿਲਾਂ ਕਿੰਨੇ ਨਾਲ ਗੁਣਾ ਕਰਾਂਗੇ ਤਾਂ ਵੀ ਜਿਹੜਾ ਇਹ 17 ਉੱਤਰ ਆਜੂ। ਤਾਂ ਇੱਥੇ 1 ਭਰਨਾ ਸੀ। ਦੇਖੋ 8 1 8 ਹੋ ਗਿਆ, 8 ਨੂੰ ਵਿੱਚ 9 ਜੋੜਿਆ ਤਾਂ 17 ਹੋ ਗਿਆ। ਅੱਗੇ ਹੈਗਾ ਇੱਥੇ ਖਾਲੀ ਥਾਂ ਸੀ ਬੇਟਾ ਜਿੱਥੇ 4 ਭਰਿਆ, ਖਾਲੀ ਥਾਂ ਗੁਣਾ 3 ਜੋੜ 6 ਬਰਾਬਰ ਹੈ, ਉੱਤਰ ਦੇਣਾ ਸੀ 6 ਦੇ ਵਿੱਚ 3 ਜਦੋਂ ਜੋੜਾਂਗੇ ਤਾਂ 9 ਹੋ ਜੂ। 9 ਨੂੰ ਕਿੰਨੇ ਨਾਲ ਗੁਣਾ ਕਰੀਏ ਤਾਂ ਕਿ ਉੱਤਰ ਹੈ ਜਿਹੜਾ ਸਾਡੇ ਕੋਲ 18 ਬਣ ਗਿਆ ਨਾ। ਇੱਥੇ ਖਾਲੀ ਥਾਂ ਦੇ ਵਿੱਚ ਪਹਿਲੀ 4 ਭਰਨਾ, 4 ਤੀਏ 12 ਹੋ ਗਿਆ, 12 ਨੂੰ 6 ਦੇ ਵਿੱਚ 12 ਦੇ ਵਿੱਚ 6 ਜੋੜਨੇ ਆ ਤਾਂ 18 ਉੱਤਰ ਆ ਗਿਆ। ਅੱਗੇ 7 ਗੁਣਾ 2, 7 ਦੂਣੀ 14 ਹੋ ਗਿਆ, 14 ਦੇ ਵਿੱਚ 5 ਜਮ੍ਹਾਂ ਕਰਾਂਗੇ ਤਾਂ 19 ਉੱਤਰ ਆ ਗਿਆ। 5 ਇੱਥੇ 2 ਹੈ, ਇੱਥੇ 3 ਭਰਨਾ, ਕਿਉਂਕਿ 5 ਦੇ ਵਿੱਚ 2 ਘਟਾਏ ਤਾਂ 3 ਉੱਤਰ ਆ ਗਿਆ, ਠੀਕ ਹੈ। ਅੱਗੇ ਅਸੀਂ 5 ਨੰਬਰ ਪ੍ਰਸ਼ਨ ਕਰਾਂਗੇ, ਖਾਲੀ ਥਾਵਾਂ ਭਰਨੀ ਹੈ ਬੇਟਾ। ਇਹਦੇ ਵਿੱਚ ਫਿਲਿੰਗ ਦੀ ਬਲੈਂਕਸ ਹੈ, ਆਕ੍ਰਿਤੀ ਦਿੱਤੀ ਹੈ, ਇਹ ਸ਼ੇਪ ਦਿੱਤੀਆਂ ਨੇਗੀਆਂ।
ਸ਼ੇਪਸ ਦਿੱਤੀਆਂ ਬੇਟਾ, ਇਹ ਆਕ੍ਰਿਤੀ ਦਾ ਨਾਮ ਮਤਲਬ ਨੇਮ ਆਫ ਸ਼ੇਪਸ, ਠੀਕ ਹੈ। ਇੱਥੇ ਆਕ੍ਰਿਤੀ ਦਾ ਨਾਮ ਲਿਖਣਾ ਹੈ, ਸ਼ੇਪ ਦਾ ਨਾਮ ਦੱਸਣਾ ਹੈ, ਠੀਕ ਹੈ। ਜਿਵੇਂ ਵਰਗ ਸੀਗਾ, ਵਰਗ ਮਤਲਬ ਸਕੁਏਅਰ ਹੁੰਦਾ ਹੈ। ਆਕ੍ਰਿਤੀ ਦਾ ਪਰਿਮਾਪ ਦੱਸਣਾ, ਪੈਰੀਮੀਟਰ ਆਫ the shape, ਠੀਕ ਹੈ। 4 ਇੰਟੂ ਸਾਈਡ, 4 ਗੁਣਾ ਭੁਜਾ। ਇਹਨਾਂ ਨੇ ਇਹ ਐਗਜ਼ਾਮਪਲ ਦਿੱਤੀ ਹੈ ਤੁਹਾਨੂੰ ਕਿਵੇਂ ਲਿਖਣਾ ਹੈ। ਹੁਣ ਇਹ ਅਗਲੀ ਆਕ੍ਰਿਤੀ ਪਛਾਣੋ। ਇਹ ਕੀ ਹੈ? ਇੱਕ ਆਇਤ ਹੈ, ਠੀਕ ਹੈ, ਰੈਕਟੈਂਗਲ ਜਿਹਨੂੰ ਕਹਿੰਦੇ ਨੇ। ਤਾਂ ਇਹਦਾ ਜਿਹੜਾ ਫਾਰਮੂਲਾ ਯੂਜ਼ ਕਰਨਾ ਗਾ, ਇੱਥੇ ਵਰਤਣਾ, ਦੱਸਣਾ ਗਾ ਆਕ੍ਰਿਤੀ ਦਾ ਪਰਿਮਾਪ ਕਿਵੇਂ ਪਤਾ ਕਰਨਾ ਹੈ। 2 ਗੁਣਾ ਲੰਬਾਈ ਜੋੜ ਚੌੜਾਈ, ਠੀਕ ਹੈ। ਜਦੋਂ ਅਸੀਂ ਆਇਤ ਦਾ ਪਰਿਮਾਪ ਪਤਾ ਕਰਨਾ ਤਾਂ ਇਹ ਫਾਰਮੂਲਾ ਵਰਤਣਾ ਗਾ, 2 ਗੁਣਾ ਲੰਬਾਈ ਜੋੜ ਚੌੜਾਈ, ਠੀਕ ਹੈ। ਅੱਗੇ ਕੀ ਇਹ ਤ੍ਰਿਭੁਜ ਹੈ, ਟਰਾਇੰਗਲ ਹੈ। ਇੱਥੇ ਤੁਸੀਂ ਆਕ੍ਰਿਤੀ ਦਾ ਨਾਮ ਲਿਖਣਾ। ਅੱਗੇ ਭੁਜਾ 1 ਜੋੜ ਭੁਜਾ 2 ਜੋੜ ਭੁਜਾ 3, ਠੀਕ ਹੈ। ਇਹ ਫਾਰਮੂਲਾ ਵਰਤਣਾ ਹੈ ਆਕ੍ਰਿਤੀ ਦਾ ਪਰਿਮਾਪ ਪਤਾ ਕਰਨ ਵਾਸਤੇ। ਜੇ ਕੋਈ ਤੁਹਾਨੂੰ ਸਵਾਲ ਆਉਂਦਾ ਵੀ ਤਿਕੋਣ ਦਾ, ਮਤਲਬ ਕਿ ਤ੍ਰਿਭੁਜ ਦਾ ਜਿਹੜਾ ਤੁਸੀਂ ਪਰਿਮਾਪ ਪਤਾ ਕਰੋ, ਤਾਂ ਤੁਸੀਂ ਭੁਜਾ 1 ਜੋੜ ਭੁਜਾ 2 ਜੋੜ ਭੁਜਾ 3, ਠੀਕ ਹੈ, ਇਹ ਫਾਰਮੂਲਾ ਵਰਤਣਾ ਹੈ। ਅੱਗੇ ਬੇਟਾ ਇਹ ਪੰਜ ਭੁਜ ਆ ਗਈ, ਇਹਦਾ ਨਾਮ ਹੈਗਾ ਪੰਜ ਭੁਜ। ਤਾਂ 5 ਗੁਣਾ ਭੁਜਾ, ਮਤਲਬ ਪੰਜੇ ਭੁਜਾਵਾਂ ਦੀ ਜਿਹੜੀ ਗੁਣਾ ਕਰਨੀ ਹੈਗੀ, ਠੀਕ ਹੈ, 5 ਇੰਟੂ ਸਾਈਡਸ। ਅਗਲਾ ਬੇਟਾ ਛੇਵਾਂ ਪ੍ਰਸ਼ਨ ਹੈ, ਅੰਮ੍ਰਿਤ ਕੋਲ 100-100 ਮੋਮਬੱਤੀਆਂ ਦੇ ਤਿੰਨ ਡੱਬੇ ਹਨ। 100-100 ਮੋਮਬੱਤੀਆਂ ਦੇ ਤਿੰਨ ਡੱਬੇ ਹੈ, ਤਿੰਨ ਡੱਬਿਆਂ ਦੇ ਵਿੱਚ 100-100 ਮੋਮਬੱਤੀਆਂ, ਤਿੰਨਾਂ ਦੇ ਵਿੱਚ ਟੋਟਲ 300 ਹੋ ਗਿਆ। ਅੱਗੇ 10 ਮੋਮਬੱਤੀਆਂ ਵਾਲੇ 5 ਡੱਬੇ ਅਤੇ 6 ਖੁੱਲੀਆਂ ਮੋਮਬੱਤੀਆਂ ਹਨ। ਦੱਸੋ ਅੰਮ੍ਰਿਤ ਕੋਲ ਕਿੰਨੀਆਂ ਮੋਮਬੱਤੀਆਂ ਹਨ? ਕਿੰਨੀਆਂ ਪੁੱਛੀਆਂ ਤਾਂ ਇਹਦੇ ਵਿੱਚ ਸਾਨੂੰ ਪਲੱਸ ਕਰਨਾ ਹੋਊ, ਟੋਟਲ ਕਰਨਾ ਹੋਊਗਾ, ਠੀਕ ਹੈ। ਕਿੰਨੀਆਂ ਨੇ ਅੰਮ੍ਰਿਤ ਕੋਲ? ਕਹਿੰਦਾ 100-100 ਮੋਮਬੱਤੀਆਂ ਦੇ ਤਿੰਨ ਡੱਬੇ ਨੇ। 100 ਮੋਮਬੱਤੀਆਂ ਦੇ ਡੱਬੇ ਕਿੰਨੇ ਨੇ? 3, ਠੀਕ ਹੈ। 100 ਗੁਣਾ 3, 300 ਹੋ ਗਈਆਂ। ਤਿੰਨ ਡੱਬਿਆਂ ਦੇ ਵਿੱਚ 300 ਹੋ ਗਈਆਂ, ਇਹਨੂੰ ਗੁਣਾ ਕੀਤਾ। ਅੱਗੇ 10 ਮੋਮਬੱਤੀਆਂ ਵਾਲੇ ਡੱਬੇ ਕਿੰਨੇ ਨੇ? 10 ਮੋਮਬੱਤੀਆਂ ਵਾਲੇ 5 ਡੱਬੇ ਨੇ, ਬਰਾਬਰ ਹੈ 5। ਤਾਂ 10 ਮੋਮਬੱਤੀਆਂ ਵਾਲੇ 5 ਡੱਬੇ ਤੇ 6 ਖੁੱਲੀਆਂ ਮੋਮਬੱਤੀਆਂ ਨੇ, ਠੀਕ ਹੈ। 10 ਗੁਣਾ 5, 5 ਡੱਬੇ ਨੇ ਤੇ ਉਹਦੇ ਵਿੱਚ 10 ਮੋਮਬੱਤੀਆਂ, 10 ਗੁਣਾ 5 50 ਉੱਤਰ ਆ ਗਿਆ ਦਾ। ਖਾਲੀ ਮੋਮਬੱਤੀਆਂ ਕਿੰਨੀਆਂ ਨੇ? 6। ਖੁੱਲੀਆਂ ਮੋਮਬੱਤੀਆਂ, ਸੌਰੀ ਬੇਟਾ, ਖੁੱਲੀਆਂ ਮੋਮਬੱਤੀਆਂ ਕਿੰਨੀਆਂ ਨੇ? ਤੇ ਖਾਲੀ ਲਿਖਤਾ, ਖੁੱਲੀਆਂ ਮੋਮਬੱਤੀਆਂ ਲਿਖਣਾ ਤੁਸੀਂ। ਖੁੱਲੀਆਂ ਮੋਮਬੱਤੀਆਂ ਕਿੰਨੀਆਂ ਨੇ? 6। ਤਾਂ ਕੁੱਲ ਮੋਮਬੱਤੀਆਂ ਕਿੰਨੀਆਂ ਸੀ? ਪਹਿਲਾਂ ਆਪਾਂ 300 ਉੱਤਰ ਕੱਢਿਆ ਸੀ, ਜਿਹਦੇ ਵਿੱਚ ਤਿੰਨ ਡੱਬਿਆਂ ਦੇ ਵਿੱਚ 100 100 ਸੀ। 300 ਜੋੜ 50 ਜੋੜ 6, ਠੀਕ ਹੈ। ਇਹਨਾਂ ਨੂੰ ਜੋੜ ਕਰਨਾ ਤੇ 356 ਮੋਮਬੱਤੀਆਂ ਟੋਟਲ ਆ ਗਈਆਂ। ਪ੍ਰਸ਼ਨ ਨੰਬਰ 7, ਇੱਕ ਮਸ਼ੀਨ ਇੱਕ ਦਿਨ ਵਿੱਚ 2175 ਪੇਚ ਤਿਆਰ ਕਰਦੀ ਹੈ। 30 ਦਿਨ ਬਾਅਦ ਇਹ ਪੇਚ ਬਰਾਬਰ ਗਿਣਤੀ ਵਿੱਚ 25 ਦੁਕਾਨਦਾਰਾਂ ਨੂੰ ਭੇਜ ਦਿੱਤੇ ਜਾਂਦੇ ਹਨ। ਹਰੇਕ ਦੁਕਾਨਦਾਰ ਨੂੰ ਕਿੰਨੇ ਪੇਚ ਭੇਜੇ ਜਾਂਦੇ ਹਨ?
ਤਾਂ ਇੱਕ ਦਿਨ ਵਿੱਚ ਤਿਆਰ ਕੀਤੇ ਪੇਚਾਂ ਦੀ ਗਿਣਤੀ ਕਿੰਨੀ ਹੈ? 175 ਹੈ, ਸੌਰੀ, 2175। ਕੰਮ ਕਰਨ ਵਾਲੇ ਦਿਨ ਕਿੰਨੇ ਨੇਗੇ? 30 ਦਿਨ, ਠੀਕ ਹੈ। 30 ਦਿਨ ਬਾਅਦ ਇਹ ਪੇਚ ਬਰਾਬਰ ਗਿਣਤੀ ਵਿੱਚ 25 ਦੁਕਾਨਦਾਰਾਂ ਨੂੰ ਭੇਜ ਦਿੱਤੇ ਜਾਂਦੇ ਨੇ। 2175 ਗੁਣਾ 30, ਇਹਨਾਂ ਨੂੰ ਆਪਸ 'ਚ ਮਲਟੀਪਲਾਈ ਕਰਾਂਗੇ ਤਾਂ ਸਾਡੇ ਕੋਲੇ 65,250 ਟੋਟਲ ਹੋ ਜਾਊਗਾ। ਦੁਕਾਨਦਾਰਾਂ ਦੀ ਗਿਣਤੀ ਕਿੰਨੀ ਹੈ ਬੇਟਾ? 25, ਠੀਕ ਹੈ। 25 ਦੁਕਾਨਦਾਰਾਂ ਨੂੰ ਭੇਜ ਦਿੱਤੇ ਨੇ ਜਾਂਦੇ ਨੇਗੇ। ਦੁਕਾਨਦਾਰਾਂ ਦੀ ਗਿਣਤੀ ਕਿੰਨੀ ਹੈ? 25 ਹੈ। ਤਾਂ 65,250 ਨੂੰ ਡਿਵਾਈਡ ਕਰਨਾ ਹੈ 25 ਨਾਲ, ਤਾਂ ਜਿਹੜਾ 2610 ਸਾਡੇ ਕੋਲੇ ਉੱਤਰ ਆ ਜਾਊਗਾ। ਇਹ ਸੀਗੀ ਬੇਟਾ ਗਣਿਤ ਦੀ ਜਿਹੜੀ ਸਾਡੀ ਵਰਕਸ਼ੀਟ ਨੰਬਰ 21 ਤੇ 22। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ।